ਹਾਂ, ਸਤਿ ਸ੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਤ ਦੀ ਗਰਮੀ, ਜਿੱਥੇ ਗਰਮੀ ਦਾ ਕਹਿਰ ਅਸੀਂ ਪੰਜਾਬ 'ਚ ਗੱਲ ਕਰੀਏ, ਰਾਜਸਥਾਨ 'ਚ ਗੱਲ ਕਰੀਏ, ਜਿੱਥੇ ਜਿਹੜਾ ਪਾਰਾ ਉਹ 45 ਪਲੱਸ ਜਿਹੜਾ ਹੋ ਚੁੱਕਿਆ, ਤਾਂ ਉੱਥੇ ਹੀ ਅਸੀਂ Chandigarh ਦੀ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਜਦੋਂ ਪਹਾੜਾਂ ਤੇ ਬਾਰਿਸ਼ਾਂ ਹੁੰਦੀਆਂ ਤੇ ਪਾਣੀ ਹੀ ਪਾਣੀ ਇਹਨਾਂ ਜਗ੍ਹਾ ਤੇ ਹੋ ਜਾਂਦਾ। ਪਰ ਇਸ ਸਮੇਂ ਜਿਹੜੀ ਜਗ੍ਹਾ ਹੈਗੀ ਜਿੱਥੇ ਤੁਹਾਨੂੰ ਨਾਮ ਵੀ ਦੱਸਦੇ ਨੇ ਜਗ੍ਹਾ ਦੇ, ਪਰ ਇੱਕ ਵਾਰੀ ਤਰੇੜਾਂ ਜ਼ਰੂਰ ਦੇਖ ਲਓ ਇਸ ਜਗ੍ਹਾ ਤੇ, ਜਿੱਥੇ ਪੂਰੇ ਲੋਕ ਘੁੰਮਣ ਫਿਰਨ ਆਉਂਦੇ ਨੇ, ਲੋਕ ਇੱਥੇ ਮਸਤੀ ਕਰਦੇ ਨੇ। ਪਰ ਜਿਹੜਾ ਇਸ ਸਮੇਂ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈਗਾ ਉਹ ਇੰਨਾ ਘਟ ਚੁੱਕਿਆ ਹੈ ਕਿ ਇੱਥੇ ਇਸ ਸਮੇਂ ਪੂਰੀ ਗਰਮੀ। ਦੂਜਾ ਪਾਸਾ ਵੀ ਦਿਖਾਵਾਂਗੇ ਜਿੱਥੇ ਲੇਕ ਤੇ ਮੌਜੂਦ ਆ, ਜਿੱਥੇ ਦੂਸਰੇ ਪਾਸੇ ਵੀ ਪਾਣੀ ਦਾ ਲੈਵਲ ਘਟਿਆ ਹੋਇਆ ਤੇ ਹਰ ਕੋਈ ਗਰਮੀ ਗਰਮੀ ਕਰ ਰਿਹਾ। ਤਾਂ ਇੱਕ ਤਰੇੜਾਂ ਦੀਆਂ ਤਸਵੀਰਾਂ ਜ਼ਰੂਰ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਜਿੱਥੇ ਜ਼ਮੀਨ ਤੇ ਇਸ ਸਮੇਂ ਪੂਰੀਆਂ ਤਰੇੜਾਂ ਪੈ ਚੁੱਕੀਆਂ ਨੇ। ਪਾਣੀ ਦਾ ਜਿਹੜਾ ਲੈਵਲ ਜਾਂ ਪਾਣੀ ਬਰਸਾਤਾਂ ਨਾ ਖੁੱਲ੍ਹ ਕੇ ਹੋਣ ਕਰਕੇ ਜਿਹੜਾ ਪਾਣੀ ਇੱਥੇ ਜਿਹੜਾ ਕਿ ਨਹੀਂ ਪਹੁੰਚ ਪਾਇਆ, ਤਾਂ ਜਿਹਦੇ ਇਸ ਪਾਣੀ ਦੀ ਜਿਹੜੀ ਕਿੱਲਤ ਹੈਗੀ ਆ, ਦੂਰ ਦੂਰ ਤੱਕ ਜਿੱਥੇ ਨਜ਼ਰ ਜਾਂਦੀ ਹੈ, ਜਿਹੜੇ ਪਾਣੀ ਦੇ ਸਰੋਤ ਨੇ ਉਹ ਇਸ ਸਮੇਂ ਜਾਨਵਰਾਂ ਵਾਸਤੇ ਵੀ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਥੋੜ੍ਹੇ ਨੇ। ਦੂਰ ਦੂਰ ਕਿਤੇ ਕਿਤੇ ਟਾਵਾਂ ਟਾਵਾਂ ਜਿਹੜਾ ਪਾਣੀ ਹੈਗਾ ਉਹ ਦਿਖਾਈ ਦੇ ਰਿਹਾ, ਪਰ ਸੁੰਨ ਸਨਾਟਾ ਬਿਲਕੁਲ ਪਸਰਿਆ ਹੋਇਆ, ਕਿਉਂਕਿ ਜਦੋਂ ਬਰਸਾਤਾਂ ਹੁੰਦੀਆਂ ਨੇ, ਪਾਣੀ ਆਉਂਦਾ, ਤਾਂ ਉਦੋਂ ਇਹ ਚੀਜ਼ਾਂ ਤੇ ਇਸ ਜਗ੍ਹਾ ਤੇ ਜ਼ਰੂਰ ਚਹਿਲ ਪਹਿਲ ਹੁੰਦੀ ਹੈ। ਦੇਖੋ ਤਰੇੜਾਂ ਪਈਆਂ ਹੋਈਆਂ ਨੇ, ਕਿੰਨੇ ਜੀਵ ਜੰਤੂ ਅੱਜ ਅਸੀਂ ਵੀਡੀਓਜ਼ ਦੇਖ ਰਹੇ ਹਾਂ ਤਰਿਆਸੇ ਮਰ ਰਹੇ ਨੇ, ਕਿਉਂਕਿ ਕੁਝ ਜਗ੍ਹਾ ਦੀ ਅਸੀਂ ਗੱਲ ਕਰੀਏ ਜਿਹੜੀ ਵਾਈਲਡ ਲਾਈਫ ਲਗਾਤਾਰ ਖਤਮ ਹੋ ਰਹੀ ਹੈ। ਜਿਹੜੇ ਲੋਕ ਰੁੱਖਾਂ ਦੀ ਅਹਿਮੀਅਤ ਨਹੀਂ ਸਮਝ ਰਹੇ, ਕਿਉਂਕਿ ਰੁੱਖ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੈਗੇ ਨੇ। ਜੇਕਰ ਜਾਨਵਰ ਜਿੰਦਾ ਰਹਿਣਗੇ ਤਾਂ ਅਸੀਂ ਜਿੰਦਾ ਰਹਿਣਗੇ, ਕਿਉਂਕਿ ਇੱਕ ਸੰਕੇਤ ਹੈਗਾ ਜ਼ਰੂਰ ਜਿਹੜਾ ਹੁਣ ਇਹਨਾਂ ਐਨਵਾਇਰਮੈਂਟ ਚੇਂਜ ਹੋ ਰਿਹਾ ਹੈ, ਜ਼ਰੂਰ ਸੰਕੇਤ ਹੈਗਾ ਕਿ ਜੇਕਰ ਜਾਨਵਰ ਮਰਨਗੇ ਤਾਂ ਉਸ ਜਗ੍ਹਾ ਤੇ ਇਨਸਾਨ ਵੀ। ਹਰ ਸਾਲ ਜਿਹੜਾ ਟੈਂਪਰੇਚਰ ਦੇ ਵਿੱਚ ਵਾਧਾ ਲਗਾਤਾਰ ਹੋ ਰਿਹਾ ਤੇ ਜਗ੍ਹਾ ਦੇਖੋ ਦੂਰ ਦੂਰ ਤੱਕ ਜਿਹੜੀਆਂ ਤਰੇੜਾਂ ਹੈਗੀਆਂ ਨੇ ਇਹ ਪਈਆਂ ਹੋਈਆਂ। ਤੇ ਹੁਣ ਤੁਹਾਨੂੰ ਅਸੀਂ ਜਿਹੜਾ ਲੈਵਲ ਹੈਗਾ ਉਹ ਵੀ ਦਿਖਾਵਾਂਗੇ, ਇਸ ਸਮੇਂ ਜਿਹੜਾ ਝੀਲ ਦਾ ਲੈਵਲ ਕਿੱਥੇ ਕਿੱਥੇ ਹੁੰਦਾ ਤੇ ਹੁਣ ਕਿੱਥੇ ਪਹੁੰਚਿਆ ਹੋਇਆ ਹੈ। ਇਹ ਵੀ ਇੱਕ ਅਸੀਂ ਤਸਵੀਰ ਚਲਦੇ ਚਲਦੇ ਤੁਹਾਨੂੰ ਜ਼ਰੂਰ ਸਾਰੀ ਅਸੀਂ ਦਿਖਾ ਦਿੰਦੇ ਹਾਂ, ਜਿੱਥੇ ਪੂਰੀ ਚਹਿਲ ਪਹਿਲ ਜਾਂ ਅਸੀਂ ਪਾਣੀ ਦਾ ਜਿਹੜਾ ਇੱਕ ਮੀਟਰ ਹੈਗਾ, ਜਿਹੜਾ ਡਾਇਆਮੀਟਰ ਲੱਗਿਆ ਹੋਇਆ ਪੂਰਾ, ਤਾਂ ਬਿਲਕੁਲ ਜ਼ੀਰੋ ਤੇ ਇਸ ਸਮੇਂ ਪਹੁੰਚਿਆ ਹੋਇਆ, ਕਿਉਂਕਿ ਪਾਣੀ ਬਿਲਕੁਲ ਜਿਹੜਾ ਪਹਾੜਾਂ ਤੇ ਬਾਰਿਸ਼ ਹੋਏਗੀ, ਬਰਸਾਤਾਂ ਹੋਣਗੀਆਂ, ਤਾਂ ਇਸ ਜਗ੍ਹਾ ਤੇ ਜਦੋਂ ਪਾਣੀ ਆਉਂਦਾ ਤੇ ਪਾਣੀ ਅੱਗੇ ਕਈ ਜਗ੍ਹਾ ਤੇ ਪਹੁੰਚਦਾ ਹੈ। ਕਈ ਜਿਹੜੇ ਸਰੋਤ ਹੈਗੇ ਨੇ ਜਿਹੜੇ ਜਾਨਵਰਾਂ ਲਈ ਬਣੇ ਹੋਏ ਨੇ ਜਾਂ ਜਿਹੜੇ ਜਗ੍ਹਾ ਤੇ ਇਸ ਸਮੇਂ ਜ਼ਰੂਰਤ ਹੈਗੀ ਹੈ, ਉੱਥੇ ਵੀ ਇਹ ਪਾਣੀ ਜਿਹੜਾ ਪਹੁੰਚ ਜਾਂਦਾ। ਪਰ ਇਸ ਸਮੇਂ ਦੀ ਇੱਕ ਖਤਰਨਾਕ ਤਸਵੀਰ ਜ਼ਰੂਰ ਹੈਗੀ ਹੈ। ਹਰ ਸਾਲ ਗਰਮੀ ਦਾ ਜਿਹੜਾ ਪਾਰਾ ਹੈ ਉਹ ਲਗਾਤਾਰ। ਸੋ ਇਹ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਜ਼ਰੂਰ ਕਰਾਂਗੇ। ਜਦੋਂ ਅਸੀਂ ਸ਼ਾਇਦ ਪਿਛਲੀ ਵਾਰ ਜਿਹੜਾ ਪਾਣੀ ਆਇਆ ਸੀ, ਉਸਨੇ ਇਸ ਦਰਵਾਜ਼ੇ ਜਦੋਂ ਇਹਨਾਂ ਨੂੰ ਬੰਦ ਕੀਤਾ ਗਿਆ ਸੀ, ਪਾਣੀ ਉਸ ਤਰੀਕੇ ਨਾਲ ਛੱਡਿਆ ਗਿਆ ਸੀ ਕਿ ਜਿਹੜਾ ਸ਼ਹਿਰ ਦਾ ਨੁਕਸਾਨ ਨਾ ਹੋਵੇ, ਕਿਉਂਕਿ ਅੱਗੇ Chandigarh ਵੀ ਹੈ, ਅੱਗੇ ਕਈ ਪਿੰਡ ਹੈਗੇ ਨੇ। ਦੇਖੋ ਇਸ ਸਮੇਂ ਜਿਹੜੀਆਂ ਫਾਲਤੂ ਦੀਆਂ ਚੀਜ਼ਾਂ, ਚਾਹੇ ਬੋਟਲ ਨੇ, ਚਾਹੇ ਇੱਥੇ ਕਈ ਮੱਛੀਆਂ ਵੀ ਇੱਥੇ ਦਿਖ ਰਹੀਆਂ ਜਿਹੜੀਆਂ ਕਿ ਮਰੀਆਂ ਹੋਈਆਂ ਨੇ, ਕਿਉਂਕਿ ਪਾਣੀ ਬਹੁਤ ਖਰਾਬ ਹੈਗਾ, ਕਿਉਂਕਿ ਉੱਪਰ ਬਰਸਾਤਾਂ ਨਾ ਹੋਣ ਕਰਕੇ ਇਹ ਜਿਹੜੀ ਡਾਫ ਹੈਗੀ ਹੈ ਇਹ ਲੱਗੀ ਹੋਈ ਹੈ। ਜਦੋਂ ਪਾਣੀ ਓਵਰ ਹੁੰਦਾ ਤਾਂ ਉਸ ਸਮੇਂ ਜਿਹੜੀ ਡਾਫ ਹੈਗੀ ਹੈ ਜ਼ਰੂਰ ਚੱਕੀ ਜਾਂਦੀ, ਪਰ ਇਸ ਸਮੇਂ ਬੁਰੇ ਹਾਲਾਤਾਂ 'ਚ ਅਸੀਂ ਜੀਵ ਜੰਤੂਆਂ ਦੀ ਗੱਲ ਕਰੀਏ, ਜਿਹੜੇ ਬੇਜ਼ਬਾਨ ਹੈਗੇ ਨੇ, ਉਹਨਾਂ ਦਾ ਜੀਣਾ ਬਹੁਤ ਦੁਰਲਭ ਹੋਇਆ ਪਿਆ। ਤੇ ਇਸ ਸਮੇਂ ਲੇਕ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਬਹੁਤ ਘਟਿਆ ਹੋਇਆ ਹੈ। ਮੈਂ ਰਮੇਸ਼ ਨੂੰ ਕਹਾਂਗਾ ਕਿ ਇਹ ਵੀ ਇੱਕ ਤਸਵੀਰ ਅਸੀਂ ਜ਼ਰੂਰ, ਜਿਹੜੇ ਦਰਸ਼ਕ, ਜਿਹੜੇ ਲੋਕ ਦੂਰ ਦਰਾਡੇ ਤੋਂ ਇਸ ਸਮੇਂ ਲੇਕ ਵਾਲੀ ਜਗ੍ਹਾ ਤੇ ਘੁੰਮਣ ਲਈ ਆਉਂਦੇ ਨੇ, ਉਹਨਾਂ ਨੂੰ ਵੀ ਇੱਕ ਦ੍ਰਿਸ਼ ਜ਼ਰੂਰ ਅਸੀਂ ਦਿਖਾ ਦਿੰਦੇ ਹਾਂ। ਜਿਹੜੀ ਇੱਕ ਇਹ ਜਗ੍ਹਾ ਲੇਕ ਦੀ ਜਿੱਥੇ ਪਾਣੀ ਆਉਂਦਾ ਹੈ, ਜਿਹੜਾ ਪਾਣੀ ਅੱਗੇ ਛੱਡਿਆ ਜਾਂਦਾ, ਇੱਕ ਜਿਹੜਾ ਅੱਗੇ ਆ ਕੇ ਸੇਵ ਹੁੰਦਾ ਲੇਕ ਦੇ ਵਿੱਚ, ਉੱਥੇ ਵੀ ਜਿਹੜੇ ਦਰ ਹੈਗੇ ਨੇ ਬਹੁਤ ਕਿਨਾਰੇ ਖਾਲੀ ਹੋਏ ਨੇ। ਇਹ ਵੀ ਇੱਕ ਜ਼ਰੂਰ ਤੁਹਾਡੇ ਨਾਲ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਇਸ ਸਮੇਂ ਲੇਕ ਤੇ ਜੋ ਅੱਤ ਦੀ ਗਰਮੀ ਦੇ ਵਿੱਚ ਜੋ ਮਾਹੌਲ ਇਸ ਸਮੇਂ ਦਾ ਬਣਿਆ ਹੋਇਆ ਹੈ, ਜੋ ਗਰਮੀ ਕਾਰਨ ਜਿਹੜਾ ਲੈਵਲ ਹੈ ਉਹ ਬੜਾ ਘਟ ਚੁੱਕਿਆ, ਤਾਂ ਜਿਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਾਣੀ ਨੂੰ ਲੈ ਕੇ ਜਿਹੜੀ ਕਿੱਲਤ ਹੈਗੀ ਹੈ ਉਹ ਜ਼ਰੂਰ ਜਿਹੜੀ ਸ਼ੁਰੂ ਹੋਏਗੀ, ਜਿਸ ਨੂੰ ਹਾਲਾਂਕਿ ਅਲਰਟ ਜਿਹੜਾ ਦਿੱਤਾ ਗਿਆ ਹੈ ਕਿ ਬਗੈਰ ਕਿਸੇ ਕੰਮ ਤੋਂ ਬਾਹਰ ਨਾ ਨਿਕਲੋ, ਕਿਉਂਕਿ ਛੁੱਟੀਆਂ ਦਾ ਦਿਨ ਚੱਲ ਰਹੇ ਤੇ ਇਹਨਾਂ ਛੁੱਟੀਆਂ ਦੇ ਵਿੱਚ ਬੱਚਿਆਂ ਜਾਂ ਆਪਣੇ ਪਰਿਵਾਰ ਨੂੰ ਠੰਡੇ ਮੌਸਮ ਵਿੱਚ ਜੇਕਰ ਅਗਰ ਸ਼ਾਮ ਦੀ ਗੱਲ ਕਰੀਏ ਤਾਂ ਉਸ ਸਮੇਂ ਨਿਕਲਣ ਲਈ ਕਿਹਾ ਗਿਆ, ਕਿਉਂਕਿ ਗਰਮੀ ਇਸ ਸਮੇਂ ਬੋਲਣ ਦੇ ਵਿੱਚ ਵੀ ਜਿੰਨਾ ਅਸੀਂ ਕਹੀਏ ਕਿ ਸੂਰਜ ਵੱਲ ਅਸੀਂ ਧਿਆਨ ਨਹੀਂ ਕਰ ਸਕਦੇ, ਜਿੰਨੀ ਤੇਜ਼ ਰੋਸ਼ਨੀ ਇਸ ਸਮੇਂ। ਦੇਖੋ ਲੇਕ ਦੇ ਪਾਣੀ ਦਾ ਜਿਹੜਾ ਹੁਣ ਇੱਕ ਪਾਸੇ ਤਾਂ ਜਿਹੜੀ ਸਫਾਈ ਵੀ ਚੱਲ ਰਹੀ, ਪਰ ਲੇਕ ਦਾ ਪਾਣੀ ਦੇਖੋ, ਇਹ ਪਾਣੀ ਦਾ ਲੈਵਲ ਜਿਹੜਾ ਇਸ ਸਮੇਂ ਦੇਖੋ ਬਿਲਕੁਲ ਘਟਿਆ ਪਿਆ, ਥੱਲੇ ਤੱਕ ਜਿਹੜਾ ਜ਼ਮੀਨ ਤੱਕ ਜਿਹੜਾ ਪਾਣੀ ਪਹੁੰਚਿਆ ਹੋਇਆ ਹੈ। ਤਾਂ ਇਹ ਸੰਕੇਤ ਵੀ ਇੱਕ ਜ਼ਰੂਰ ਦਰਸਾਉਂਦੇ ਨੇ ਕਿ ਜਿਹੜੀ ਬੋਟਿੰਗ ਹੈ ਤਾਂ ਉਸ ਸਮੇਂ ਬੋਟਿੰਗ ਕਰਨ 'ਚ ਵੀ ਦਿੱਕਤ। ਇੱਥੇ ਕੁਛ ਜਿਹੜੀਆਂ ਬੇੜੀਆਂ ਨੇ ਰੁਕੀਆਂ ਵੀ ਹੋਈਆਂ ਨੇ, ਸ਼ਾਇਦ ਜਿਹੜਾ ਪਾਣੀ ਹੈ ਉਹ ਬਹੁਤ ਜ਼ਿਆਦਾ ਘਟਿਆ ਹੋਇਆ। ਤਾਂ ਇਸ ਪਾਣੀ ਦੇ ਵਿੱਚ ਜੇਕਰ ਦੂਰ ਦੂਰ ਤੱਕ ਨਜ਼ਰ ਮਾਰੀਏ ਤਾਂ ਜਿਹੜਾ ਪਾਣੀ ਦਾ ਜਿਹੜਾ ਰੰਗ ਵੀ ਹੈ, ਉਹ ਵੀ ਬਹੁਤ ਬਦਲਿਆ ਹੋਇਆ, ਕਿਉਂਕਿ ਪਾਣੀ ਬਰਸਾਤਾਂ ਨਾ ਹੋਣ ਕਰਕੇ ਜਿਹੜਾ ਪਾਣੀ ਉਹ ਲਗਾਤਾਰ ਸੁੱਕਣਾ ਸ਼ੁਰੂ ਹੋ ਚੁੱਕਿਆ ਹੈ। ਸੋ ਅਸੀਂ ਇਹ ਤਸਵੀਰ ਵੀ ਦਿਖਾਈ ਹੈ, ਤਸਵੀਰ ਦੇ ਸੰਕੇਤ ਵੀ ਦੇ ਰਹੇ ਨੇ ਕਿ ਜਿਹੜਾ ਰੁੱਖ ਹੈਗੇ ਨੇ ਸਾਡੀ ਜ਼ਿੰਦਗੀ 'ਚ ਕਿੰਨੇ ਜ਼ਰੂਰੀ ਹੈਗੇ ਨੇ, ਐਨਵਾਇਰਮੈਂਟ ਨੂੰ ਬਚਾਉਣਾ ਕਿੰਨਾ ਜ਼ਰੂਰੀ ਹੈ। ਇਸ ਸਮੇਂ ਜਿਹੜੇ ਲੋਕ ਫਾਲਤੂ ਪਾਣੀ ਵੇਸਟ ਕਰਦੇ ਨੇ, ਉਹਨਾਂ ਲਈ ਵੀ ਇੱਕ ਸੰਕੇਤ ਹੈ ਕਿ ਪਾਣੀ ਨੂੰ ਬਚਾਓ। ਜਿਹੜੀਆਂ ਸਟੇਟਾਂ 'ਚ ਅੱਜ ਪਾਣੀ ਲਈ ਲੋਕ ਦੂਰ ਦੂਰ 5-5 ਕਿਲੋਮੀਟਰ ਤੋਂ ਜਿਹੜੀਆਂ ਮਟਕੇ ਜਾਂ ਕਿਸ ਤਰੀਕੇ ਨਾਲ ਪਾਣੀ ਲਿਆ ਰਹੇ ਨੇ, ਉਹਨਾਂ ਨੂੰ ਵੀ ਇੱਕ ਜ਼ਰੂਰ ਚੇਤਾਵਨੀ ਹੈ ਕਿ ਇਸ ਤਸਵੀਰ ਨੂੰ ਵੇਖਣ ਤੋਂ ਬਾਅਦ ਉਹ ਵੀ ਇਸ ਪਾਣੀ ਦੀ ਵੇਸਟ ਦੇ ਉੱਪਰ ਜ਼ਰੂਰ ਧਿਆਨ ਦੇਣ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, Chandigarh ਤੋਂ।